ਲਓ ਜੀ, ਸਾਡੀ ਗਲੀ 'ਚ ਨਾ ਪੰਗਾ ਪਿਆ ਆ ਵੀ ਜਿਹੜੀ ਜਗ੍ਹਾ ਵਾ ਆਹ ਵਾਲੀ ਲਾਗੇ, ਜਿਸ ਤਰ੍ਹਾਂ ਆਹ ਗਲੀ ਹੈ ਮੇਨ ਅਤੇ ਇੱਥੇ ਜਗ੍ਹਾ ਵਾ, ਅਤੇ ਇਹ ਜਗ੍ਹਾ ਜਿਹੜੀ ਆ ਕਹਿੰਦੇ ਕਿ ਇਹ ਖਾਲੀ ਛੱਡੋ ਜਾਂ ਇੱਥੇ ਸਬਜ਼ੀਆਂ ਨਾ ਲਾਓ ਜਾਂ ਫਲਾਵਰਸ ਨਾ ਲਾਓ, ਅਤੇ ਇਹ ਉਹਦਾ ਚੱਲਣ ਡਿਆ। ਹੁਣ ਉਹਨਾਂ ਨੇ ਉਹ ਕਵਰ ਕੀਤੀ ਸੀਗੀ ਅਤੇ ਉਹ ਕਹਿ ਰਿਹਾ ਕਿ ਜਾਂ ਜ਼ਿਆਦਾ ਵਾ ਜਾਂ ਘੱਟ ਆ, ਪਤਾ ਨਹੀਂ ਹੁਣ ਕੀ ਕਰ ਰਹੇ ਆ। ਪੰਚਾਇਤ ਆਈ ਹੋਈ ਆ ਦੋਨਾਂ ਪਿੰਡਾਂ ਦੀ, ਸਾਰੇ ਇਕੱਠੇ ਹੋਏ ਆ। ਆਹੋ, ਅਤੇ ਆਹ ਵੇਖੋ ਜੀ, ਹੁਣ ਇਹ ਕਹਿ ਰਹੇ ਆ ਕਿ ਇੱਥੇ ਆਹ ਵਾਲੀ ਜਗ੍ਹਾ ਜਿਹੜੀ ਹੈ ਨਾ, ਇਹ ਨਹੀਂ ਆਪਾਂ ਕਵਰ ਕਰ ਸਕਦੇ ਜਾਂ ਇੱਥੇ ਸਬਜ਼ੀਆਂ ਨਹੀਂ ਲਾ ਸਕਦੇ, ਅਤੇ ਪਤਾ ਨਹੀਂ ਹੁਣ ਬਾਕੀ ਪੰਚਾਇਤ ਕੀ ਫੈਸਲਾ ਲੈਂਦੀ ਹੈ। ਅਤੇ ਆ ਵੀ ਇਹਨਾਂ ਨੇ ਵੀ ਕਵਰ ਕੀਤੀ ਹੋਈ ਆ। ਹੈਂ, ਆਹ ਵੇਖੋ, ਫਿਰ ਇਸ ਤਰ੍ਹਾਂ ਕਹਿੰਦੇ ਕਿ ਇੱਕ ਜਾਣਾ ਜੇ ਕਰੂਗਾ ਤਾਂ ਫਿਰ ਬਾਕੀਆਂ ਨੂੰ ਵੀ ਇਜਾਜ਼ਤ ਆ, ਇਸ ਕਰਕੇ ਕਿਸੇ ਨੂੰ ਵੀ ਇਜਾਜ਼ਤ ਨਹੀਂ ਮਿਲਣੀ ਚਾਹੀਦੀ। ਅਤੇ ਪੰਚਾਇਤ 'ਤੇ ਸਾਰਾ ਕੁਝ ਲੱਗਾ ਹੋਇਆ, ਸਾਰੇ ਬੰਦੇ ਕਰਦੇ ਪਏ ਆ ਫੈਸਲਾ।
ਜਿੰਨਾ ਇਹਨਾਂ ਦਾ ਵਾਧਾ ਵਧਿਆ, ਠੀਕ ਹੈ ਨਾ? ਚਲੋ ਇਹਨਾਂ ਕਿੰਨੂਆਂ ਦੇ ਬੂਟੇ ਲਾਏ ਆ, ਆਹ ਵੀ ਕਿੰਨੂਆਂ ਦੇ ਤੋਂ ਕਰਾਉਂਦੇ ਨੇ, ਠੀਕ ਹੈ ਨਾ? ਆਹ ਜੋ ਸਬਜ਼ੀ ਸੁਬਜ਼ੀ ਤੇ ਆ ਜੂਗਾ ਉੱਥੇ ਹੀ ਆ। ਪਰ ਜਿੰਨਾ ਇਹਨਾਂ ਨੇ ਉਹ ਵਧਾਇਆ ਨਾ, ਉਹਨਾਂ ਥੱਲੇ ਇਹਨਾਂ ਦੇ ਪੱਕਾ ਹੈ। ਬਾਹਰ ਆਹ ਜਿਹੜਾ ਜਿੰਨਾ ਕੰਮ ਸਾਰਾ ਕਬਜ਼ੇ ਵਾਲਾ ਹੀ ਆ, ਜਿਹੜਾ ਉੱਤੋਂ ਕਰ ਰਹੀ ਆ, ਠੀਕ ਹੈ ਨਾ? ਤੇ ਇਹ ਕਰਕੇ ਜਿਹੜੀ ਚਲੋ ਉਹਨੂੰ ਤਹਿਸੀਲਦਾਰ ਸਾਹਿਬ ਨੂੰ ਵੀ ਆਪਾਂ ਕਿਹਾ ਵਾ, ਇਹਨਾਂ ਦੇ ਤਾਂ ਬੂਟੇ ਹੀ ਆ, ਚਲੋ ਕੋਈ ਗੱਲ ਨਹੀਂ, ਦਰਖਤ ਬੂਟੇ ਤੋਂ ਲੋਕ ਆਓ, ਪਰ ਜੋ ਅਸੂਲ ਆਂਦਾ ਨਾ, ਜਿੰਨਾ ਇਹਨਾਂ ਦਾ ਵਾਧਾ ਵਧ ਗਿਆ, ਜਿੰਨਾ ਇਹਨਾਂ ਦਾ ਥੱਲੇ ਪੱਕਾ, ਇਹਨਾਂ ਦਾ ਗਲੀ ਉੱਥੋਂ ਤੱਕ ਹੀ ਇਹਨਾਂ ਦੀ ਹੱਦ ਬਣਨਾ ਥੱਲੇ ਤੁਰ ਤੱਕ ਹੀ ਇਹਨਾਂ ਜਿੰਨਾ ਪੱਕਾ ਕੀਤਾ, ਜਿੰਨਾ ਇਹਨਾਂ ਦਾ ਉਹ
ਫੈਸਲਾ ਹੋਣ ਡਿਆ ਜੀ। ਕਹਿੰਦੇ ਆ ਕਿ ਵੀ ਜਿੱਥੋਂ ਤੱਕ ਆਹ ਲੈਂਟਰ ਹੈ ਉਹਦੇ ਸਿਰ ਤੱਕ ਹੀ ਬਸ ਪੱਕਾ ਹੋਣਾ ਚਾਹੀਦਾ, ਬਾਕੀ ਜਿਹੜਾ ਉਹਨਾਂ ਥਾਂ ਜਿਹੜਾ ਉਹ ਮਤਲਬ ਤੁਸੀਂ ਉੱਤੇ ਨਹੀਂ ਕੁਝ ਵੀ ਕਰ ਸਕਦੇ।
ਹੁਣ ਤੁਸੀਂ ਜਿਤਨਾ ਕੋਈ ਇੱਟ ਰੋੜਾ ਆਉਂਦਾ ਨਾ,
ਆਹ ਸਰਪੰਚ ਸਾਹਿਬ ਆਏ ਹੋਏ ਆ ਪਿੰਡ ਦੇ।
ਉਹ ਵੇਖੋ ਉੱਥੋਂ ਤੱਕ ਵੀ ਜ਼ਿਆਦਾ ਵਾ।
ਹੋਰ ਅੰਕਲ ਜੀ, ਕੀ ਫੈਸਲਾ ਲੈ ਲਿਆ ਜੀ? ਕੀ ਫੈਸਲਾ ਕਰਤਾ ਵਾ?
ਫੈਸਲਾ ਇਹੋ ਹੀ ਆ ਵੀ ਥੋੜ੍ਹਾ ਘਟਾਓ ਆ ਜਿਹੜੀ ਖਲਾਰ ਵਾ ਜ਼ਿਆਦਾ।
ਹਾਂ, ਹਾਂ।
ਜਿਹੜਾ ਹੁਣ ਆਹ ਅੱਧ ਚ ਵਿੱਚ ਆ ਗਿਆ।
ਹਾਂਜੀ ਹਾਂਜੀ।
ਇਹਨੂੰ ਆਖਿਆ 2 ਫੁੱਟ 3 ਕਰ।
ਆਹੋ ਕਿ ਨਹੀਂ, ਠੀਕ ਹੈ ਫਿਰ ਸਾਰਿਆਂ ਦਾ ਬਰਾਬਰ ਹੋਣਾ ਚਾਹੀਦਾ ਕਿ ਫਿਰ ਜੇ
ਲਾਈਟਾਂ ਲੂਟਾਂ ਲਾਵਾਂਗੇ ਨਾ ਸੜਕ ਤੇ ਸਾਰੇ।
ਹਾਂਜੀ ਹਾਂਜੀ।
ਲੱਗਣੀਆਂ 9 ਲੱਖ।
ਬਸ ਠੀਕ ਆ, ਸਾਰਿਆਂ ਦਾ ਫਿਰ ਕਰਾਉਣਾ ਚਾਹੀਦਾ ਕਿ ਹਨਾ, ਸਾਰੇ ਜਿੱਦਾਂ ਹੁਣ ਇਹਨਾਂ ਦਾ ਸਾਰਿਆਂ ਦਾ
ਬੂਟਿਆਂ ਤੋਂ ਗਾਂਹ ਕਰਕੇ ਆਖਿਆ ਕਰੋ।
ਆਹੋ, 2 ਫੁੱਟ ਕਰ ਲਓ, ਕੋਈ ਗੱਲ ਨਹੀਂ।
2.5 ਫੁੱਟ ਕਰ ਲੈਣਾ।
ਆਹੋ, ਕੋਈ ਨਹੀਂ।
ਆਹ 7 ਫੁੱਟ ਜਗ੍ਹਾ ਵਾ।
ਹਾਂਜੀ ਹਾਂਜੀ।
ਜਿਹੜੀ ਆ 7 ਫੁੱਟ।
ਆ 7 ਫੁੱਟ ਆ, ਹਾਂਜੀ।
ਐਪਲੀਕੇਸ਼ਨ ਲਿਖੋ ਸਾਰੇ ਘਰ, ਸਾਡੇ ਕੋਲ ਮੋਹਰਾਂ ਲਵਾਓ ਦੋਵਾਂ ਸਰਪੰਚਾਂ ਕੋਲ।
ਮੁਸ਼ਕਿਲ ਹੋ ਜਾਂਦੀ ਆ।
ਸੁਣੋ, ਮੈਂ ਲਗਾ ਪਿਆ, ਕੋਈ ਨਹੀਂ ਕਰਨ ਦੀ ਲੋੜ। ਤੁਸੀਂ ਐਪਲੀਕੇਸ਼ਨ ਲਿਖਣੀ ਸਾਰਿਆਂ ਘਰਾਂ, ਅਸੀਂ ਦੋਵੇਂ ਮੋਹਰ ਲਾ ਦਾਂਗੇ ਵੀ ਇੱਥੇ ਘਰ ਹੈ, ਇੱਥੇ ਠੇਕਾ ਨਹੀਂ ਚਾਹੀਦਾ।
ਬਲਵੰਤੀ ਲੇਖ ਲੱਗ ਤੂੰ ਲੇਹਾ
ਲਿਖ ਕੇ ਤੇ ਤੁਸੀਂ ਉਹ ਜਿਹੜਾ ਡੀਸੀ ਨੂੰ
ਦੋਵਾਂ ਦੀ ਛੱਡ ਕੇ ਵਿੱਚ ਆਪਾਂ ਸਕੂਲ ਦਾ ਮੈਂਸ਼ਨ ਕਰ ਦਾਂਗੇ।
ਤੇ ਵਿੱਚ ਤੁਸੀਂ ਇਹ ਲੋ ਕਿਤੇ ਜਾਣ ਦੀ ਲੋੜ ਨਹੀਂ, ਡੀਸੀ ਨੂੰ ਚਿੱਠੀ ਲਿਖ ਕੇ ਪਾ ਦਿਓ ਮੋਹਰਾਂ ਲਵਾ ਕੇ, ਤੇ ਡੀਸੀ ਨੇ ਆਣ ਕੇ ਮੌਕਾ ਵੇਖ ਕੇ ਠੇਕਾ ਜਗਾ ਕੇ ਉਹ ਮਾਰਨਾ।
ਉਹ ਹੀ ਪਤਾ ਨਹੀਂ ਵੀ ਕਾਹਦੀ ਖਿਆਈ ਹੈ।
ਕੋਠੇ ਕਿਉਂ ਪਾਣਾ? ਇਹ ਤੁਸੀਂ ਘੱਟ ਕਰ ਲਓ, ਚਲੋ ਜ਼ਿਆਦਾ ਤੇ ਘੱਟ ਕਰ ਲਓ।
ਹਾਂ, ਨਹੀਂ।
ਆਹ ਖਾਲੀ ਕਿੰਨੀ ਜਗ੍ਹਾ ਤੇ ਛੱਡ ਕੇ ਤਾਂ ਫਿਰ
ਹਾਂ, ਨਹੀਂ ਨਹੀਂ, ਅਸੀਂ ਇੱਥੋਂ ਤੱਕ ਸੜਕ ਆ।
ਹਾਂ, ਤੁਸੀਂ ਵੀ ਕਰ ਲਓ।
ਹਾਂਜੀ, ਠੀਕ ਠਾਕ ਜੀ?
ਮੂਵੀਆਂ ਬਣ ਰਹੀਆਂ।
ਹਾਂਜੀ, ਮੈਂ ਵਲੌਗ ਵੀ ਸ਼ੂਟ ਕਰ ਲਈਏ ਨਾਲ ਨਾਲ। ਕੀ ਗੱਲ ਹੋ ਗਈ ਆ? ਕੀ ਫੈਸਲਾ ਹੋ ਗਿਆ?
ਕੱਲ ਆਂਦੇ ਵੀ ਐਂ ਦੀ ਲੰਘਿਆ ਨਹੀਂ ਜਾਂਦਾ।
ਹਾਂਜੀ।
ਆ ਜਿਹੜੀ ਆ ਫੁੱਲ ਬੂਟੇ ਲਾਏ ਆ, ਇਹਨਾਂ ਨੂੰ ਇਹਨਾਂ ਨੂੰ ਲਾਓ।
ਇਹ ਸਰਕਾਰੀ ਮੇਰੀ ਗੱਲ ਸੁਣੋ।
ਅੱਛਾ ਜੀ।
ਤੁਸੀਂ ਵੀ ਨੌਕਰੀ ਕਰ, ਸਰਕਾਰੀ ਇਹ ਸੜਕ ਨਹੀਂ ਹੈਗੀ।
ਇਹ ਕਲੋਨੀ ਨੇ ਕੱਟੀ ਬਿਲਕੁਲ।
ਉਹ ਸਰਕਾਰੀ ਆ, ਉਹ ਸਰਕਾਰੀ ਆ। ਇਹਦੇ ਵਿੱਚ ਕੋਈ ਰੋਬ ਨਹੀਂ ਪਾ ਸਕਦਾ, ਸਾਰਿਆਂ ਨੂੰ ਕਾਨੂੰਨ ਦਾ ਪਤਾ ਆ ਜਿਹੜਾ ਕੰਮ ਕਰ।
ਉਹ ਕੱਚਾ ਥਾਂ ਚੰਗਾ ਕੋ ਫੇਰ ਪੁੱਟਣਗੇ, ਫੇਰ ਲਵਾਉਣਗੇ।
ਹਾਂਜੀ ਹਾਂਜੀ।
ਉਹਨਾਂ ਨੂੰ ਡੱਕਿਆ ਕਿਸੇ ਨੇ?
ਆਹੋ।
ਅਸੀਂ ਤਾਂ ਕਹਿੰਦੇ ਵੀ ਸਗੋਂ ਲੱਗਣ।
ਹਾਂ, ਨਹੀਂ ਵਧੀਆ ਹੋਵੇ, ਸਾਫ ਸਫਾਈ ਹੋਵੇ।
ਪਹਿਲਾਂ ਬਹਿ ਕੇ ਨਹੀਂ ਉਹਨਾਂ ਗੱਲ ਕੀਤੀ ਵੀ ਇੱਥੇ ਲਵਾ, ਇੰਟਰਲੋਕ ਲਵਾ।
ਹਾਂ, ਸਾਰੇ ਕਹਿੰਦੇ।
ਸਾਰੇ ਲਵਾਏ।
ਉੱਥੋਂ ਵੀ ਸਾਰੇ ਆਪਾਂ ਲਵਾਵਾਂਗੇ, ਕੀ ਗੱਲ।
ਹਾਂ, ਤੇ ਜੇ ਕਿਸੇ ਨੂੰ ਲੰਘਣ ਦੇ ਖਿਆਈ ਆ ਤੇ ਚੁੱਕ ਕੇ ਛੱਡਿਆ ਕਰਾਂਗੇ ਉਹਦੇ ਘਰ ਹੈ।
ਹਾਂਜੀ, ਆ ਵੀਡੀਓ ਬਣਾਉਣੀ ਚਾਹੀਦੀ ਹੈ, ਪਤਾ ਲੱਗੇ ਕੀ ਮਸਲੇ ਚੱਲਦੇ ਆ।
ਵੀਡੀਓ ਬਣਾਉਂਦਾ ਬੋਲਿਆ ਕਰ, ਕੋਈ ਗੱਲ ਨਹੀਂ, ਸਾਰਿਆਂ ਨਾਲ ਹੱਸ ਖੇਡ ਕੇ ਰਿਹਾ ਕਰ।
ਮੰਨ ਲਓ ਹੈ ਤੇ ਆ ਪਾਣੀ ਦੀ ਗੱਲ ਸੀ ਤੇ ਪਾਣੀ ਦਾ ਆਪਾਂ ਜਿਹੜਾ ਕਬੱਦ ਕਰਨਾ ਕਿਉਂ ਕਰਨਾ?
ਆਹੋ ਕਿ ਹਾਂਜੀ ਹਾਂਜੀ, ਬਿਲਕੁਲ।
ਤਰੌਂਕਣ ਦਾ ਤੇ ਫਰਕ ਆ ਨਾ, ਤਰੌਂਕਣ ਦਾ ਤੇ ਡੋਲਣ ਦਾ ਫਰਕ ਆ।
ਇਹ ਗੱਲ ਹੋਈ ਆ ਜੀ, ਆਂਟੀ ਹੋਣੀ ਆ ਵਾਲੇ ਨੇ ਤੇ ਇਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਪਾਣੀ ਰੋੜ ਦਿੰਦੇ ਆ ਇੱਥੇ ਗਾੜੀ, ਤੇ ਉਹਦਾ ਕਰਕੇ ਮਤਲਬ ਥੋੜਾ ਹੋਇਆ ਕਿ ਤੁਸੀਂ ਪਾਣੀ ਨਾ ਰੋੜਿਆ ਕਰੋ ਇੱਥੇ, ਤੇ ਉਹਦਾ ਕਰਕੇ ਸਾਰਾ ਕੁਝ ਮਸਲਾ ਹੋਇਆ ਇਹਨਾਂ। ਤੇ ਫਿਰ ਬਾਅਦ ਵਿੱਚ ਇਹ ਵੀ ਮਸਲਾ ਨਾਲ ਹੀ ਚੱਲ ਗਿਆ ਕਿ ਵੀ ਆਹ ਜਿਹੜੀ ਜਗ੍ਹਾ ਵਾ ਜਿਹੜੀ ਲਾਗੇ ਲਾਗੇ ਜਿਹੜੀ ਸਾਰੀ ਆ ਪਲਾਟਾਂ ਦੇ ਇਹ ਵਾਲੀ ਜਿਹੜੀ ਜਗ੍ਹਾ ਵਾ ਖਾਲੀ, ਤੇ ਇਹਨੂੰ ਜਿਹੜੀ ਤੁਸੀਂ ਕਵਰ ਕੀਤੀ ਆ ਜਾਂ ਬੂਟੇ ਲਾਏ ਜਾਂ ਜੋ ਵੀ ਆ ਕੀਤੀ, ਵਾਇਰਿੰਗ ਵਗੈਰਾ ਕੀਤੀ ਆ, ਤਾਰਾਂ ਲਗਾਈਆਂ ਜਿਹੜੀਆਂ ਕਿੱਲੇ ਕੱਢ ਕੇ, ਉਹਨਾਂ ਨੂੰ ਪੱਟੋ।
ਹਾਂਜੀ, ਆ ਲਾਏ ਆਪਣੇ ਤੋੜੇ ਦੀਆਂ ਲਾਈਆਂ, ਕੱਦੂ ਕੁੱਦੂ ਲਾਏ ਜੀ, ਕੱਦੂਆਂ ਦੀ ਵਾਢੀ।